On the directions of DGP sir and under the guidance and supervision of DIG sir and SSP sir, ਜਿਹੜੀ ਮੋਗਾ ਪੁਲਿਸ ਵੱਲੋਂ 68F ਦੇ ਤਹਿਤ ਦੋ ਨਸ਼ਾ ਤਸਕਰਾਂ ਦੀ ਅਸੀਂ ਪ੍ਰਾਪਰਟੀ ਜਿਹੜੀ ਜਿਸ ਦੀ ਕੁੱਲ ਕੀਮਤ 75 ਲੱਖ 46,000 ਹੈਗੀ ਹੈ, ਉਹਨਾਂ ਦੀ ਜਾਇਦਾਦ ਅਸੀਂ ਜ਼ਬਤ ਕੀਤੀ ਹੈਗੀ ਹੈ। ਅੱਜ ਸਾਨੂੰ ਉਹਨਾਂ ਦੇ ਕਨਫਰਮੇਸ਼ਨ ਆਰਡਰ ਜਿਹੜੇ ਹੈਗੇ ਮਿਲ ਗਏ ਨੇ ਤੇ ਅਸੀਂ ਉਹਨਾਂ ਦੇ ਘਰ ਜਾ ਕੇ, ਸਾਡੇ ਡੀਐਸਪੀ ਸਾਹਿਬਾਨ ਵੱਲੋਂ ਉਹਨਾਂ ਦੇ ਘਰ ਜਾ ਕੇ ਉਹਨਾਂ ਦੇ ਘਰ ਦੇ ਉੱਪਰ ਪੇਸਟ ਕੀਤੇ ਗਏ ਨੇ, ਜਿਸ ਦੀ ਡਿਟੇਲ ਇਸ ਤਰ੍ਹਾਂ ਹੈਗੀ ਹੈ। ਪ੍ਰਿਤਪਾਲ ਸਿੰਘ ਉਰਫ ਪਿੱਤਾ, ਜਿਸ ਉੱਪਰ ਤਿੰਨ ਕਮਰਸ਼ੀਅਲ ਕੁਆਂਟੀਟੀ ਦੇ FIR registered ਨੇ, ਉਸ ਦੀ ਅਸੀਂ ਕੁੱਲ 13 ਲੱਖ 56,000 ਦੀ ਪ੍ਰਾਪਰਟੀ ਜਿਹੜੀ ਉਸ ਦੇ ਨਾਮ ਤੇ ਸੀ, ਜਿਹੜੀ ਉਸਨੇ ਨਸ਼ਾ ਵੇਚ ਕੇ ਇਹ ਪ੍ਰਾਪਰਟੀ ਬਣਾਈ ਸੀ, ਉਸ ਨੂੰ ਅਸੀਂ ਜ਼ਬਤ ਕੀਤਾ ਹੈਗਾ। ਇੱਕ ਜਿਹੜੀ ਇੱਕ ਮਲਕੀਤ ਕੌਰ ਉਰਫ ਕਿੱਪੋ ਹੈਗੀ ਹੈ, ਉਸ ਦੀ ਕੁੱਲ ਪ੍ਰਾਪਰਟੀ ਜਿਹੜੀ ਹੈਗੀ ਸੀ 62,40,918 ਰੁਪਏ ਦੀ ਜਿਹੜੀ ਇਹ ਪ੍ਰਾਪਰਟੀ ਹੈਗੀ ਹੈ, ਇਸ ਨੂੰ ਅਸੀਂ ਜ਼ਬਤ ਕੀਤਾ ਹੈਗਾ। ਇਸ ਵਿੱਚ ਅਸੀਂ ਇਹ ਵੀ ਦੱਸਣਾ ਚਾਹੁੰਦੇ ਹਾਂ, ਅਸੀਂ ਮੋਗਾ ਪੁਲਿਸ ਵੱਲੋਂ ਇਹ ਕਾਰਵਾਈ ਅੱਗੇ ਵੀ ਜਾਰੀ ਰਹੇਗੀ ਜਾਂ ਕਮਰਸ਼ੀਅਲ ਕੁਆਂਟੀਟੀ ਦੇ ਜਿੰਨੇ ਵੀ ਜਿਹੜੇ ਸਮਗਲਰ ਹੈਗੇ ਨੇ, ਜਿਨ੍ਹਾਂ ਨੇ ਵੀ ਇਹ ਪ੍ਰਾਪਰਟੀਆਂ ਬਣਾਈਆਂ ਨੇ, ਅਸੀਂ ਉਹਨਾਂ ਦੇ ਉੱਪਰ ਇਹ ਕਾਰਵਾਈ ਜਾਰੀ ਰੱਖਾਂਗੇ ਤੇ ਅਸੀਂ ਉਹਨਾਂ ਦੀ ਪ੍ਰਾਪਰਟੀ ਜਿਹੜੀ ਵੀ ਇਹ ਬਣਾਈ ਹੈਗੀ, ਇਹਨਾਂ ਨੂੰ ਜ਼ਬਤ ਕਰਾਂਗੇ।